ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਤਾਜ਼ੇ ਮੰਡੀ ਰੇਟਾਂ ਬਾਰੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਨਵੇਂ ਸੀਜ਼ਨ ਦਾ ਜੋ ਝੋਨਾ ਹੈ, ਉਹ ਮੰਡੀ 'ਚ ਆਉਣਾ ਸ਼ੁਰੂ ਹੋ ਗਿਆ ਹੈ ਤੇ ਜੋ ਕੁਛ ਕੁ ਕਿਸਮਾਂ ਨੇ ਅਗੇਤੀਆਂ, ਜੋ ਥੋੜ੍ਹੇ ਸਮੇਂ ਦੀਆਂ ਕਿਸਮਾਂ ਸੀ, ਉਹ ਮੰਡੀ 'ਚ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਉਹਨਾਂ ਦੇ ਕੀ ਤਾਜ਼ੀ ਅਪਡੇਟ ਹੈ, ਉਹ ਸਾਰੀ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਮੰਡੀ ਅਪਡੇਟ, ਝੋਨੇ ਦੇ, ਨਰਮੇ ਦੇ ਤੇ ਹੋਰ ਜੋ ਅਗਾਂਹ ਆਉਣ ਵਾਲੇ ਸੀਜ਼ਨ 'ਚ ਰੇਟ ਨੇ, ਉਹ ਸਾਰੇ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕਣ। ਸੋ ਕਿਸਾਨ ਵੀਰੋ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਸਰਸਾ ਮੰਡੀ ਦੀ, ਤਾਂ ਸਰਸਾ 'ਚ 1509 ਦੀ ਅਰਾਈਵਲ ਹੋਈ ਹੈ। 2331 ਜੋ ਰੇਟ ਹੈ ਨਵੀਂ 1509 ਦਾ ਸਰਸਾ ਦੇ ਵਿੱਚ ਲੱਗਿਆ। ਉਸ ਤੋਂ ਬਾਅਦ ਟੋਹਾਣਾ ਦੀ ਗੱਲ ਕਰੀਏ, 1509 2380 ਰੁਪਏ ਪ੍ਰਤੀ ਕੁਇੰਟਲ। ਖੈਰ ਮੰਡੀ 1509 2392 ਰੁਪਏ ਪ੍ਰਤੀ ਕੁਇੰਟਲ। ਲਾਡਵਾ ਮੰਡੀ 1509 2525 ਰੁਪਏ ਪ੍ਰਤੀ ਕੁਇੰਟਲ ਹੱਥ ਵਾਲੀ। ਕਰਨਾਲ ਮੰਡੀ 1509 2400 ਹੱਥ ਵਾਲੀ। ਡਬਰਾ ਮੰਡੀ 1509 2370 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਗਦਰਪੁਰ ਮੰਡੀ ਦੀ ਗੱਲ ਕਰੀਏ, 2510 ਰੁਪਏ ਪ੍ਰਤੀ ਕੁਇੰਟਲ। ਗੰਗੋਹ ਮੰਡੀ 1509 2300 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਗੜ੍ਹਮੁਕਤੇਸ਼ਵਰ ਮੰਡੀ 2381 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ 1509 ਲੱਗੀ ਹੈ। ਉਸ ਤੋਂ ਬਾਅਦ ਬੁਲੰਦਸ਼ਹਿਰ 1509 2601 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਬੂੰਦੀ ਮੰਡੀ 1509 2200 ਰੁਪਏ ਪ੍ਰਤੀ ਕੁਇੰਟਲ ਤੇ ਜਿਹੜੀ ਪੁਰਾਣੀ 1509 ਸੀ, ਉਹ 2900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਨਰੇਲਾ ਮੰਡੀ 1509 2425 ਰੁਪਏ ਹੱਥ ਵਾਲੀ ਤੇ 2411 ਰੁਪਏ ਕੰਬਾਈਨ ਵਾਲੀ ਦੇ ਹਿਸਾਬ ਨਾਲ ਲੱਗੀ ਹੈ। ਉਸ ਤੋਂ ਬਾਅਦ ਫਤਿਹਾਬਾਦ ਮੰਡੀ ਦੀ ਗੱਲ ਕਰੀਏ, 2340 ਤੋਂ ਲੈ ਕੇ 2360 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ 1509 ਜੋ ਫਤਿਹਾਬਾਦ ਮੰਡੀ ਦੇ ਵਿੱਚ ਲੱਗੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤਰਾਵੜੀ ਮੰਡੀ ਦੀ, ਤਾਂ 1509 ਜੋ ਪੁਰਾਣਾ ਹੱਥ ਵਾਲਾ ਝੋਨਾ, ਉਹ 3450 ਰੁਪਏ ਲੱਗਿਆ। ਨਵਾਂ 1509 ਹੱਥ ਵਾਲਾ 2500 ਰੁਪਏ ਪ੍ਰਤੀ ਕੁਇੰਟਲ। ਜੋ 1121 ਹੈ ਹੱਥ ਵਾਲੀ 4600 ਰੁਪਏ, 1718 4300 ਰੁਪਏ ਪ੍ਰਤੀ ਕੁਇੰਟਲ, ਸਰਬਤੀ ਝੋਨਾ 2350 ਰੁਪਏ, ਸੁਗੰਧਾ ਝੋਨਾ 2550 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਪਾਣੀਪਤ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 2381 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਇੰਦਰੀ ਮੰਡੀ ਦੀ ਗੱਲ ਕਰੀਏ, 1509 ਹੱਥ ਵਾਲਾ 2450 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਾ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ। ਅੱਗੇ ਜਿਵੇਂ ਜਿਵੇਂ ਸੀਜ਼ਨ ਆਏਗਾ, ਹੋਰ ਜ਼ਿਆਦਾ ਤੋਂ ਜ਼ਿਆਦਾ ਹਰਿਆਣਾ ਪੰਜਾਬ ਦੀਆਂ ਮੰਡੀਆਂ ਦੇ ਰੇਟ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰ ਦਿਓ, ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਤੇ ਇਸੇ ਤਰ੍ਹਾਂ ਦੀ ਖੇਤੀਬਾੜੀ ਸੰਬੰਧੀ, ਮੰਡੀ ਰੇਟ ਸੰਬੰਧੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।